ਘਟਨਾ ਜਿਹੜੀ ਵਾਪਰੀ ਐਕਸੀਡੈਂਟ ਦੀ, ਕੀ ਘਟਨਾ ਵਾਪਰੀ ਆ?
ਵੀਰ ਜੀ, ਉਹ ਸਾਡਾ ਘੋੜਾ ਹੈ।
ਹਾਂਜੀ।
ਅਸੀਂ ਆਪਦੀ ਸਾਈਡ ਆ ਰਹੇ ਹਾਂ। ਇਹ ਓਵਰਲੋਡ ਵਾਹਨ ਆ, ਵਿਚਾਲੇ ਆ ਰਿਹਾ ਸੀ। ਅਸੀਂ ਫੁੱਟਪਾਥ ਨਾਲ ਆ ਰਹੇ ਹਾਂ, ਅਸੀਂ ਇਹਦੇ ਬਰਾਬਰ ਆਏ, ਇਹਨੂੰ ਇੱਕ ਗੱਡੀ ਹੋਰ ਕ੍ਰਾਸ ਕਰ ਰਹੀ ਸੀ ਜੀ। ਉਹਨਾਂ ਦੀਆਂ ਬੋਤਲਾਂ ਦਾਰੂ ਦੀਆਂ ਡੱਕੇ ਹੋਏ ਹੁਣ ਵੀ ਇਹਨਾਂ ਨੇ ਚੱਕੀਆਂ ਨੇ ਮੁਲਾਜ਼ਮਾਂ ਨੇ।
ਇਹ ਟਰੈਕਟਰ ਵਾਲੇ ਭੁੰਗ ਵਾਲੇ?
ਹਾਂਜੀ, ਹੁਣ ਵੀ ਦਾਰੂ ਦੀਆਂ ਬੋਤਲਾਂ ਉਹਨਾਂ ਦੇ ਵਿਚਾਲੇ ਵਾਹਨ ਫਸਿਆ। ਨਾਲੇ ਤਾਂ ਜੀ ਉਹ ਗੱਡੀ ਤਾਂ ਗਈ ਭੱਜ, ਸਾਡਾ ਕਰਿਆ ਨੁਕਸਾਨ। ਹਾਲੇ ਉਲਟਾ ਸਾਨੂੰ ਕਹਿ ਰਹੇ ਨੇ ਜੀ ਤੁਸੀਂ ਗੁਨੇਗਾਰ ਹੋ। ਮੇਰੀ ਗੱਡੀ ਫੁੱਟਪਾਥ ਨਾਲ ਹੁਣ ਵੀ ਲੱਗੀ ਖੜੀ ਹੈ, ਮੇਰੇ ਚ ਕੋਈ ਗੁਨਾਹਗਾਰ ਕੱਢ ਦੇ।
ਕੌਣ ਕਹਿੰਦਾ ਤੁਸੀਂ ਗੁਨਾਹਗਾਰ ਹੋ?
ਮੈਨੂੰ ਰੋਕ ਰੱਖਿਆ ਜੀ, ਗੁਨਾਹਗਾਰ ਹਾਂ ਮੈਂ?
ਕਿਹਨੇ ਰੋਕ ਰੱਖਿਆ ਤੁਹਾਨੂੰ?
ਮੁਲਾਜ਼ਮਾਂ ਨੇ। ਹੁਣ ਵੀ ਮੇਰਾ ਲਾਇਸੈਂਸ ਤੱਕ ਚੈੱਕ, ਮੈਂ ਸਭ ਕੁਝ ਦਿਖਾਤਾ।
ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਇਧਰੋਂ ਆ ਰਿਹਾ ਜੀ ਆਪਣੇ ਸਾਹਣੇ ਭਦੌੜ ਤੋਂ ਚਾਰ ਭਰ ਕੇ। ਮੇਰੀ ਗੱਡੀ ਦੇ ਟਾਇਰ ਆ ਕੇ ਚੈੱਕ ਕਰੋ ਜੀ।
ਤੁਸੀਂ ਕਿੱਥੇ ਜਾਣਾ ਹੁਣ?
ਮੈਂ ਜਾਣਾ ਗੁਜਰਾਤ ਜੀ।
ਓਕੇ, ਤੁਹਾਨੂੰ ਕਿਹੜੇ ਕਿਹੜੇ ਮੁਲਾਜ਼ਮਾਂ ਨੇ ਰੋਕਿਆ ਤੁਹਾਨੂੰ?
ਜਿਹੜੇ ਆ ਖੜੇ ਨੇ, ਮੇਰੀ ਗੱਡੀ ਆ, ਜੇ ਮੈਂ ਗੁਨੇਗਾਰ ਹੋਵਾਂ, ਆਵੋ ਜੀ। ਮੇਰੀ ਗੱਡੀ ਕਿੱਥੇ ਹੈ? ਆਹ ਦੇਖੋ, ਮੇਰੀ ਗੱਡੀ ਖੜੀ ਹੈ ਜੀ। ਜੇ ਮੈਂ ਉਹਨੂੰ ਸਾਈਡ ਦੱਬੀ ਹੋਵੇ, ਮੈਂ ਉਰੇ ਤੱਕ ਆ, ਮੇਰੇ ਟਾਇਰ ਫਟਣ ਵਾਲੇ ਨੇ ਜੀ। ਇੱਧਰ ਆ ਕੇ ਮੇਰਾ ਸਾਈਡ ਕਰਾ ਚੈੱਕ ਕਰੋ ਜੀ। ਇੱਕ ਮੇਰਾ ਵੱਡੀ ਗੱਡੀ ਹੋਣ ਦਾ ਗੁਨਾਹ ਭੁਗਤ ਰਿਹਾ। ਆਹ ਸਾਰਾ ਕੁਝ ਮੇਰਾ ਭੰਨ ਕੇ। ਇਧਰੋਂ ਦੇਖੋ ਜੀ, ਮੈਂ ਗੁਨੇਗਾਰ ਹਾਂ?
ਮਾੜੀ ਗੱਲ ਹੈ। ਕਿਹੜੇ ਮੁਲਾਜ਼ਮ ਕਹਿੰਦੇ ਆ ਤੁਹਾਨੂੰ ਆ ਜਿਹੜੇ ਹਾਜ਼ਰ ਆ?
ਇਹ ਨਹੀਂ, ਇੱਕ ਉਰੋਂ ਬਾਗੇ ਕੇ ਮੈਂ ਕਿਹਾ ਆਹ ਭੰਨਤਾ, ਮੇਰਾ ਗੁਨਾਹ ਹੈ ਜੀ, ਮੇਰੀ ਵੱਡੀ ਗੱਡੀ ਆ।
ਹਾਂ। ਕੋਈ ਗੱਲ ਨਹੀਂ, ਆਪਾਂ ਮੁਲਾਜ਼ਮਾਂ ਨਾਲ
ਵਿੱਚ ਇਹ ਗੁਨਾਹ ਹੈ, ਮੈਂ ਵੱਡੀ ਗੱਡੀ ਚਲਾ ਰਿਹਾ।
ਗੱਡੀ ਤੁਸੀਂ ਚਲਾ ਰਹੇ ਸੀ ਕਿ ਤੁਸੀਂ ਸਾਈਡ ਤੇ ਬੈਠੇ ਸੀ?
ਮੈਂ ਚਲਾ ਰਿਹਾ ਸੀ, ਮੈਂ ਲਾਇਸੈਂਸ ਤੱਕ ਸਭ ਕੁਝ ਦਿੱਤਾ ਇਹਨਾਂ ਨੂੰ।
ਤੁਹਾਡਾ ਨਾਮ, ਤੁਹਾਡਾ ਲਾਇਸੈਂਸ ਤੁਹਾਡੇ ਕੋਲੇ ਕਿ ਉਹਨਾਂ ਕੋਲੇ ਆ, ਮੁਲਾਜ਼ਮਾਂ ਕੋਲੇ?
ਮੇਰੇ ਕੋਲ। ਹੁਣ ਉਹਨਾਂ ਨੂੰ ਮੈਂ ਲਾਇਸੈਂਸ ਨੰਬਰ ਤੱਕ ਸਭ ਕੁਝ ਦਿੱਤਾ ਜੀ।
ਠੀਕ ਹੈ।
ਜੇ ਮੈਂ ਨਿਰਮਲ ਸਿੰਘ ਹੈ ਜੀ ਮੇਰਾ ਨਾਮ।
ਤੁਹਾਡਾ ਨਾਮ ਕੀ ਹੈ? ਕਿਹੜਾ ਪਿੰਡ ਆ ਤੁਹਾਡਾ?
ਅਮਰਗੋੜਾ ਪਿੰਡ ਆ ਜੀ, ਸੁਨਾਮ ਜ਼ਿਲ੍ਹਾ ਮੇਰਾ ਆ, ਸੰਗਰੂਰ ਜ਼ਿਲ੍ਹਾ ਸੁਨਾਮ ਦੇ ਨਾਲ ਆ। ਮੈਂ ਇਧਰੋਂ ਮੈਂ ਜਾ ਰਿਹਾ। ਮੇਰੀ ਇਹਨਾਂ ਦੇ ਵਿੱਚ ਉਹ ਡੱਕੇ ਹੋਏ ਦਾਰੂ ਦੇ, ਭੈਣ ਚੋਦ ਉਹਨਾਂ ਦੀਆਂ ਬੋਤਲਾਂ ਹੁਣ ਤੱਕ ਚੱਕੀਆਂ ਨੇ ਇਹਨਾਂ ਨੇ।
ਬਹੁਤ ਮਾੜੀ ਘਟਨਾ ਵਾਪਰੀ ਹੈ। ਦੇਖੋ, ਇੱਕ ਟਰਾਲੇ ਦਾ ਡਰਾਈਵਰ ਜਿਹੜਾ ਕਿ ਆਪਣਾ ਦੁੱਖ ਬਿਆਨ ਕਰ ਰਿਹਾ ਹੈ ਕਿ ਮੇਰੇ ਕੋਲੇ ਟਰਾਲਾ ਹੈ, ਮੇਰਾ ਕੋਈ ਕਸੂਰ ਨਹੀਂ। ਜਿਹਦਾ ਕਸੂਰ ਹੈ, ਪੁਲਿਸ ਉਹਨਾਂ ਨੂੰ ਕੁਝ ਨਹੀਂ ਕਹਿ ਰਹੀ। ਆਹ ਸਾਰੀ ਰੋਡ ਬਲੋਕ ਹੋ ਰਹੀ ਹੈ, ਨਾ ਤਾਂ ਉਹਨੂੰ ਅੱਗੇ ਜਾਣ ਦੇ ਜਾ ਰਿਹਾ ਹੈ, ਨਾ ਉਹਨੂੰ ਪਿੱਛੇ ਜਾਣ ਲਈ ਕਿਹਾ ਜਾ ਰਿਹਾ ਹੈ।
ਮੈਂ ਕਿਹਾ
ਦੇਖੋ, ਆਹ ਟਰਾਲਾ ਪਲਟ ਗਿਆ। ਇਹ ਬਾਈ ਦਾ ਇਲਜ਼ਾਮ ਹੈ, ਡਰਾਈਵਰ ਦਾ ਇਲਜ਼ਾਮ ਹੈ ਟਰਾਲੇ ਵਾਲੇ ਦਾ, ਕਿ ਜਿਹੜੇ ਟਰੈਕਟਰ ਵਾਲੇ ਸੀਗੇ, ਭੁੰਗ ਵਾਲੇ ਸੀਗੇ, ਇਹਨਾਂ ਦੇ ਦਾਰੂ ਪੀਤੀ ਹੋਈ ਸੀ। ਜਿਹੜਾ ਟਰੱਕ ਵਾਲਾ ਬੰਦਾ ਹੈਗਾ, ਇਹ ਆਪ ਦਾ ਦੁੱਖ ਬਿਆਨ ਕਰ ਰਿਹਾ। ਟਰੈਕਟਰ ਦੂਸਰੀ ਰੋਡ ਕ੍ਰੋਸ ਕਰਦਾ ਹੋਇਆ ਇਹਦੇ ਜਿਹੜੇ ਟਾਇਰ ਹੈ ਰੱਬ ਕੰਨੀ ਹੈ, ਟਰੈਕਟਰ ਇਹਦਾ ਪਲਟਿਆ ਪਿਆ। ਆਪਾਂ ਮੁਲਾਜ਼ਮਾਂ ਨਾਲ ਗੱਲ ਕਰਾਂਗੇ। ਆਹ ਮੁਲਾਜ਼ਮਾਂ ਦੀ ਗੱਡੀ ਖੜੀ ਹੈ, ਸੜਕ ਸੁਰੱਖਿਆ ਫੋਰਸ। ਆਪਾਂ ਇਹਨਾਂ ਨੂੰ ਪੁੱਛਦੇ ਹਾਂ ਇਹ ਕੀ ਕਾਰਨ ਬਣਿਆ। ਇਹ ਭਾਈ ਸਾਹਿਬ ਖੜੇ ਆ, ਇਹਨਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਰਿਹਾ, ਇਹਨਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ ਹੈ?
ਬਾਈ, ਸਤਿ ਸ਼੍ਰੀ ਅਕਾਲ ਜੀ। ਇਹ ਟਰੱਕ ਵਾਲੇ ਦਾ, ਟਰਾਲੇ ਵਾਲੇ ਦਾ ਕਸੂਰ ਇਹ ਹੈ, ਕੱਢ ਰਿਹਾ ਹੈ ਕਿ ਸਾਡਾ ਕੋਈ ਕਸੂਰ ਨਹੀਂ, ਸਾਨੂੰ ਬਿਨਾਂ ਗੱਲ ਤੋਂ ਰੋਕਿਆ ਜਾ ਰਿਹਾ ਹੈ। ਤੁਹਾਡਾ ਕੀ ਕਹਿਣਾ ਇਹਦੇ 'ਚ?
ਨਹੀਂ, ਆਪਣਾ ਤਾਂ ਹੁਣ ਵੇਖੋ ਤੁਸੀਂ, ਆਪਾਂ ਤਾਂ ਇਕੱਲਾ ਰੋਡ ਵਾਸਤੇ ਆਏ ਆ, ਆਪਣਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੂੰ ਤਾਂ ਥਾਣੇ ਵਾਲੇ ਆਈ ਸਾਹਿਬ ਆਉਣਗੇ, ਉਹ ਦੱਸਣਗੇ ਗੱਲ।
ਤੇ ਇਹ ਜਿਹੜੀ ਰੋਡ ਕਲੀਅਰ ਕਰਨ ਦਾ ਤੁਹਾਡਾ ਕੀ ਪ੍ਰੋਸੈਸ ਹੈ ਇਸ ਤੋਂ ਬਾਅਦ?
ਅਸੀਂ ਟੋਲ ਨੂੰ ਫੋਨ ਕੀਤਾ ਜੀ, ਹਾਈਡਰਾ ਆ ਰਹੀ ਆ ਤੇ ਉਹ ਟਰਾਲੇ ਨੂੰ ਟੋ ਕਰਕੇ ਸਾਈਡ ਕਰਾਵਾਂਗੇ।
ਇਹ ਜਿਹੜੀ ਤੁਹਾਡੀ ਐਸਐਸਐਫ ਹੈ, ਇਹ ਕਿਹੜੀ ਏਰੀਆ ਦੀ ਵੱਜਦੀ ਹੈ ਜੀ?
ਇਹ ਆਪਣਾ ਇੱਥੋਂ ਜੀਦਾ ਟੋਲ ਤੱਕ ਇੱਧਰ ਏਰੀਆ ਮਿਲਿਆ ਜੀ, ਉਧਰੋਂ ਬੱਲੂਆਣਾ ਟੋਲ ਤੱਕ ਮਿਲਿਆ।
ਤੁਹਾਡਾ ਇੰਚਾਰਜ ਕੌਣ ਹੈ ਇਸ ਦਾ?
ਸਾਡਾ ਇੰਚਾਰਜ ਐਸਆਈ ਗੁਰਮੀਤ ਸਿੰਘ ਨੇ ਜੀ।
ਐਸਆਈ ਗੁਰਮੀਤ।
ਭੈਣ ਦਾ ਯਾਰ।